ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਸਵਾਗਤ ਹੈ ਜੀ ਮੇਰੇ ਚੈਨਲ ਤੇ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 23 ਕੁੰਡੇ ਪਾਏ ਆ ਜੀ। ਤੇ ਆਪਣਾ ਇਹ 7-7 ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਦੋ ਰੰਗ ਦਾ ਜੀ। ਆਪਾਂ ਦੋ ਰੰਗ 'ਚ ਬਣਾਵਾਂਗੇ। ਤੇ ਆਪਾਂ ਕੁੰਡੇ ਪਾ ਕੇ ਤੇ ਇੱਕ ਉਲਟੀ ਸਿਲਾਈ ਬਣਾ ਲਈ। ਤੇ ਹੁਣ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ ਜੀ। ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਦੂਜਾ ਕਲਰ ਆਪਾਂ ਨਾਲ ਆਹ ਵਾਲਾ ਲਾਵਾਂਗੇ, ਇਹ ਬਰੀਕ ਵਾਲੀ ਉੱਨ ਆਪਾਂ ਡਬਲ ਕਰ ਲਈ ਸੀਗੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਇੱਕ ਕੁੰਡਾ ਤਾਰ ਲਿਆ, ਅਗਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਹੁਣ ਆਪਾਂ ਇੱਥੇ ਆਪਣਾ ਆਹ ਜਿਹੜਾ ਦੂਜਾ ਕਲਰ ਹੈ ਇਹ ਲਾ ਲਵਾਂਗੇ। ਇਹਨੂੰ ਆਪਾਂ ਇੱਥੇ ਹਲਕੀ ਜਿਹੀ ਗੰਢ ਪਾ ਲੈਂਦੇ ਹਾਂ। ਇਹਦੇ ਨਾਲ ਆਪਾਂ ਦੋ ਕੁੰਡੇ ਬਣਾ ਲੈਣੇ ਆ ਜੀ। ਇੱਕ ਕੁੰਡਾ ਫਿਰ ਆਪਾਂ ਇਸ ਰੰਗ ਦਾ ਬਣਾ ਲਵਾਂਗੇ, ਅਗਲੇ ਦੋ ਕੁੰਡੇ ਫਿਰ ਆਪਾਂ ਇਸ ਰੰਗ ਦੇ ਬਣਾ ਲਵਾਂਗੇ। ਅੱਗੇ ਆਪਾਂ ਦੋ ਕੁੰਡੇ ਇਸ ਰੰਗ ਦੇ ਬਣਾਵਾਂਗੇ। ਹੁਣ ਆਪਾਂ ਬਣਾਏ ਹੈਗੇ ਜੀ, ਇੱਧਰ ਆਪਾਂ ਇਹਦੇ ਸਣੇ ਲੈਂਦੇ ਆ ਦੋ ਕੁੰਡੇ, ਤਾਂ ਆਪਣੇ ਦੋ ਕੁੰਡੇ ਤੇ ਪੰਜ ਕੁੰਡੇ ਆ ਹੋ ਗਏ ਜੀ। ਅੱਗੇ ਦੇਖੋ ਜੀ ਦੋ ਕੁੰਡੇ ਆਪਾਂ ਆਹ ਬਣਾਵਾਂਗੇ ਇੱਥੇ, ਕਿਉਂਕਿ ਮੈਂ ਆਹ ਹੀ ਇੱਕ ਕੁੰਡਾ ਹੋਰ ਰੱਖਦੇ ਤਾਂ ਆਪਣਾ ਦੋ ਕੁੰਡੇ ਹੋ ਜਾਣੇ ਸੀ, ਇੱਕੋ ਹੀ ਰੱਖਿਆ ਆਪਾਂ। ਇਹਦੇ ਸਣੇ ਹੀ ਆਪਾਂ ਗਿਣਤੀ ਕੀਤੇ ਆ, 5-7 ਕੁੰਡੇ ਹੋ ਗਏ ਜੀ। ਅਗਲੇ ਦੋ ਕੁੰਡੇ ਫਿਰ ਆਪਾਂ ਦੂਜੇ ਰੰਗ ਦੇ ਬਣਾਵਾਂਗੇ, ਇੱਕ ਕੁੰਡਾ ਆਪਣਾ ਜਿਹੜਾ ਬੇਸ ਕਲਰ ਆ ਉਹਦਾ ਬਣਾਵਾਂਗੇ, ਦੋ ਕੁੰਡੇ ਇਸ ਰੰਗ ਦੇ। ਅੱਗੇ ਫਿਰ ਦੋ ਕੁੰਡੇ ਬਣਾਵਾਂਗੇ ਜੀ। ਆਪਾਂ ਜਿਹੜੇ ਕਲਰ ਆਪਣਾ ਬਾਰਡਰ ਬਣਾਉਣਾ ਉਹਦੇ ਦੋ ਆਪਾਂ ਆਹ ਵਾਲੇ ਬਣਾ ਲਵਾਂਗੇ। ਇੱਧਰ ਆਪਣੇ ਕੋਲੇ ਹੁਣ ਤਿੰਨ ਕੁੰਡੇ ਆ ਗਏ ਜੀ।
ਇੱਥੇ ਆਪਾਂ ਦੋ ਕੁੰਡੇ ਹੀ ਚਾਹੀਦੇ ਆ ਸਾਈਡ 'ਤੇ, ਵੱਧ ਹੋਣਗੇ ਤਾਂ ਆਪਾਂ ਕੋਈ ਗੱਲ ਨਹੀਂ, ਇੱਕ ਇੱਕ ਕੁੰਡਾ ਵੱਧ ਰੱਖ ਸਕਦੇ ਹਾਂ ਤੇ ਪਰ ਆਪਾਂ ਚਲੋ ਦੋ ਦੋ ਹੀ ਰੱਖੇ ਆ। ਹੁਣ ਆਪਣੇ ਫਸਟ ਸਿਲਾਈ ਕੰਪਲੀਟ ਹੋ ਗਈ ਜੀ। ਦੋ ਕੁੰਡੇ ਆਪਾਂ ਗੁਲਾਬੀ ਰੰਗ ਦੇ ਬਣਾਏ, ਦੋ ਆਪਾਂ ਜਾਮਣੀ ਦੇ ਬਣਾਏ, ਫਿਰ ਇੱਕ ਗੁਲਾਬੀ, ਦੋ ਜਾਮਣੀ ਤੇ ਦੋ ਫਿਰ, ਇਸ ਤਰ੍ਹਾਂ ਕਰਕੇ ਆਪਣੇ ਇਹ 7 7 ਕੁੰਡੇ ਹੋ ਗਏ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਦੇਖੋ ਜੀ ਬਣਾਉਣੇ ਹੈਗੇ ਆਹ ਦੋ ਕੁੰਡੇ, ਫਿਰ ਧਾਗਾ ਇੱਧਰ ਕਰਾਂਗੇ। ਹੁਣ ਆਪਾਂ ਪੰਜ ਕੁੰਡੇ, ਆਹ ਕੁੰਡਾ ਜਿਹੜਾ ਆਪਣਾ ਇੱਕ ਬਣਾਇਆ ਸੀ, ਇਹ ਵੀ ਆਪਾਂ ਹੁਣ ਇਹਦਾ ਜਾਮਣੀ ਰੰਗ ਦਾ ਹੀ ਬਣਾ ਲੈਣਾ ਜੀ। ਪੰਜ ਕੁੰਡੇ ਬਣਾ ਲਏ ਜੀ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਜਿਹੜੇ ਇਹ ਆਪਾਂ ਇਸੇ ਰੰਗ ਦੇ ਬਣਾਉਣੇ, ਇਹ ਆਪਣੇ ਸਾਰੇ ਪ੍ਰੋਜੈਕਟ 'ਚ ਇਸੇ ਤਰ੍ਹਾਂ ਹੀ ਤੁਰੇ ਜਾਣਗੇ। ਅਗਲੇ ਪੰਜ ਕੁੰਡੇ ਫਿਰ ਆਪਾਂ ਜਾਮਣੀ ਦੇ ਦੋ ਜਿਹੜੇ ਬਣਾਏ ਸੀ ਉਹ ਵੀ ਤੇ ਇੱਕ ਜਿਹੜਾ ਆਹ ਨਾਲ ਲੈ ਕੇ ਪੰਜ ਕੁੰਡੇ ਆਪਾਂ ਜਾਮਣੀ ਰੰਗ ਦੇ ਬਣਾ ਲੈਣੇ ਆ। ਦੋ ਕੁੰਡੇ ਆਪਾਂ ਆਪਣੇ ਕੋਲੇ ਆ ਫਿੱਕਾ ਜਿਹਾ ਗੁਲਾਬੀ ਰੰਗ ਹੈ, ਇਹਦੇ ਬਣਾ ਲੈਣੇ ਆ। ਪੰਜ ਕੁੰਡੇ ਅਗਲੇ ਫਿਰ ਆਪਾਂ ਜਾਮਣੀ ਬਣਾ ਲਵਾਂਗੇ। ਦੋ ਕੁੰਡੇ ਆਪਾਂ ਗੁਲਾਬੀ ਦੇ ਬਣਾ ਲਏ। ਆਪਣੀਆਂ ਦੋ ਸਲਾਈਆਂ ਕੰਪਲੀਟ ਹੋ ਗਈਆਂ ਜੀ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਇੱਕ, ਅਗਲਾ ਇੱਕ ਕੁੰਡਾ ਆਹ ਲੈ ਕੇ ਨਾਲ ਤਿੰਨ ਕੁੰਡੇ ਬਣਾ ਲਏ ਆਪਾਂ ਗੁਲਾਬੀ ਦੇ, ਤਿੰਨ ਕੁੰਡੇ ਆਪਾਂ ਜਾਮਣੀ ਦੇ ਬਣਾ ਲਵਾਂਗੇ। ਵਿਚਲੇ ਪੰਜ ਸੀਗੇ, ਪੰਜਾਂ 'ਚ ਹੁਣ ਆਪਾਂ ਤਿੰਨ ਬਣਾ ਲਵਾਂਗੇ। ਆਹ ਵਾਲਾ ਕੁੰਡਾ ਹੁਣ ਆਪਾਂ ਇਸ ਰੰਗ ਦਾ ਬਣਾ ਲਵਾਂਗੇ। ਆਹ ਜਿਹੜੇ ਆਪਾਂ ਦੋ ਕੁੰਡੇ ਇਹਨਾਂ ਦੇ ਨਾਲ ਦੇ ਰੰਗ ਦਾ, ਗੁਲਾਬੀ ਰੰਗ ਦਾ, ਹੁਣ ਆਪਾਂ ਇੱਥੇ ਚਾਰ ਕੁੰਡੇ ਬਣਾ ਲਏ। ਸਾਈਡ 'ਤੇ ਤਾਂ ਆਪਣੇ ਤਿੰਨ ਆਏ, ਇੱਥੇ ਆਪਣੇ ਚਾਰ ਆ ਗਏ। ਤਿੰਨ ਕੁੰਡੇ ਆਪਾਂ ਫਿਰ ਤੋਂ ਜਾਮਣੀ ਬਣਾ ਲਵਾਂਗੇ। ਚਾਰ ਕੁੰਡੇ ਗੁਲਾਬੀ ਦੇ ਬਣਾ ਲਾਂਗੇ। ਤੁਸੀਂ ਕੋਈ ਵੀ ਰੰਗ ਲੈ ਸਕਦੇ ਹੋ, ਜਿਹੜੇ ਵੀ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਆ, ਆਪਾਂ ਬਹੁਤ ਸੋਹਣਾ ਕੋਟੀ, ਸਵੈਟਰ, ਜੈਕਟ ਬਣਾ ਸਕਦੇ ਹਾਂ ਇਹੋ ਜਿਹੇ ਹਲਕੇ ਹਲਕੇ ਡਿਜ਼ਾਈਨ ਪਾ ਕੇ। ਆ ਲਾਸਟ 'ਤੇ ਵੀ ਆਪਣੇ ਕੋਲੇ ਤਿੰਨ ਕੁੰਡੇ ਆ ਗਏ ਜੀ। ਹੁਣ ਆਪਾਂ ਆ ਗਏ ਉਲਟੀ ਸਾਈਡ।
ਉਲਟੀ ਸਾਈਡ ਆਪਾਂ ਇੱਕ ਕੁੰਡਾ ਤਾਰਿਆ, ਇੱਕ ਬਣਾਵਾਂਗੇ। ਹੁਣ ਆਪਾਂ ਇਹ ਕੁੰਡੇ ਫਿਰ 5 ਬਣਾ ਲੈਣੇ ਆ, ਜਾਮਣੀ ਆ ਜਿਹੜੇ 3, ਨਾਲ ਇੱਕ ਇੱਕ ਕੁੰਡਾ ਆਪਾਂ ਆਹ ਵਾਲਾ ਲੈ ਲੈਣਾ, 5 5 ਕੁੰਡੇ ਆਪਾਂ ਫੇਰ ਬਣਾ ਲੈਣੇ ਆ। ਅਗਲੇ 2 ਕੁੰਡੇ ਫੇਰ ਗੁਲਾਬੀ ਦੇ, 5 ਜਾਮਣੀ ਦੇ, 2 ਗੁਲਾਬੀ, 5 ਕੁੰਡੇ ਜਾਮਣੀ ਦੇ। ਉਲਟੀ ਸਾਈਡ ਹੈ ਜੀ, ਉਲਟੀ ਸਾਈਡ ਤੋਂ ਆਪਾਂ 5 ਕੁੰਡੇ ਬਣਾ ਲੈਣੇ, ਸਿੱਧੇ ਪਾਸੇ ਆਪਾਂ 3 ਬਣਾਏ ਸੀ। 2 ਕੁੰਡੇ ਗੁਲਾਬੀ ਦੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਇੱਥੇ ਆਪਾਂ 2 ਕੁੰਡੇ ਬਣਾਵਾਂਗੇ ਗੁਲਾਬੀ ਰੰਗ ਦੇ, 2 ਬਣਾਵਾਂਗੇ ਆਪਾਂ ਜਾਮਣੀ ਤੇ ਇੱਕ ਬਣਾਵਾਂਗੇ ਆਪਾਂ ਫਿਰ ਗੁਲਾਬੀ ਰੰਗ ਦਾ, ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਸ ਤਰ੍ਹਾਂ। 2 ਫਿਰ ਆਪਾਂ ਗੁਲਾਬੀ ਦੇ ਬਣਾ ਲਏ, 2 ਜਾਮਣੀ ਤੇ ਇੱਕ ਆਪਾਂ ਫਿਰ ਗੁਲਾਬੀ ਬਣਾ ਲਵਾਂਗੇ। ਲਓ ਜੀ, ਆਪਾਂ ਸਿੱਧੀ ਸਿਲਾਈ ਕੰਪਲੀਟ ਕਰ ਲਈ। ਇੱਕ ਡਿਜ਼ਾਈਨ ਆਪਣਾ ਜੀ ਬਣ ਗਿਆ ਹੁਣ ਇਹ। ਤੇ ਹੁਣ ਦੇਖੋ ਜੀ, ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਹੁਣ ਆਪਾਂ ਪੂਰੇ ਕੁੰਡੇ ਆਪਣੇ ਬੇਸ ਕਲਰ ਦੇ ਆ ਜਿਹੜਾ ਵੀ ਹੋਊਗਾ ਆਪਾਂ ਉਸ ਦੇ ਬਣਾ ਲੈਣੇ ਆ। ਆ ਲਓ ਜੀ, ਆਪਾਂ 2 ਸਿਲਾਈਆਂ ਬਣਾ ਲਈਆਂ ਵਿੱਚ ਆਪਾਂ ਉਲਟੀ ਸਿੱਧੀ, ਤੇ ਹੁਣ ਆਪਾਂ ਉਲਟੀ ਸਾਈਡ ਆ ਗਏ ਜੀ। ਹੁਣ ਇਹ ਡਿਜ਼ਾਈਨ ਆਪਣਾ ਧਾਗਾ ਇੱਧਰ ਹੈ ਤੇ ਹੁਣ ਆਪਣਾ ਡਿਜ਼ਾਈਨ ਇਹ ਬੜੀ ਹੀ ਆਸਾਨੀ ਨਾਲ ਇੱਧਰੋਂ ਸਟਾਰਟ ਹੋ ਜਾਊਗਾ ਜੀ, ਕੋਈ ਉਹ ਨਹੀਂ ਹੈਗਾ ਵੀ ਇੱਧਰੋਂ ਬਣਾਉਣਾ ਔਖਾ। ਤਾਂ ਦੇਖੋ ਜੀ, 2 ਕੁੰਡੇ ਇੱਕ ਆਪਾਂ ਤਾਰਿਆ, 2 ਕੁੰਡੇ ਆਪਾਂ ਇੱਕ ਬਣਾ ਲਵਾਂਗੇ ਉਲਟਾ, ਤੇ ਆਹ ਸੇਮ ਜਗ੍ਹਾ ਤੇ ਹੀ ਆਪਣਾ ਡਿਜ਼ਾਈਨ ਹੈ ਤੇ ਸਟਾਰਟ ਹੋ ਜਾਣਾ ਜੀ। ਇੱਥੇ ਦੇਖੋ ਜੀ, ਆਪਾਂ ਆਹ ਦੋ ਕੁੰਡੇ ਹੋ ਗਏ ਆਪਣੇ। ਦੋ ਕੁੰਡੇ ਆਪਾਂ ਜਾਮਣੀ ਦੇ ਬਣਾ ਲਵਾਂਗੇ ਫਿਰ ਤੋਂ, ਤੇ ਇੱਕ ਕੁੰਡਾ ਆਪਾਂ ਗੁਲਾਬੀ ਦਾ ਬਣਾਵਾਂਗੇ। ਦੋ ਕੁੰਡੇ ਫਿਰ ਜਾਮਣੀ ਦੇ, ਅੱਗੇ ਦੋ ਕੁੰਡੇ ਗੁਲਾਬੀ ਦੇ ਬਣਾ ਲਾਂਗੇ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀਗੀ, ਉਸੇ ਤਰ੍ਹਾਂ ਹੀ ਇਹਨੂੰ ਆਪਾਂ ਫਿਰ ਸਟਾਰਟ ਕਰ ਲੈਣਾ। ਇਹ ਹੁਣ ਬਸ ਉਲਟੇ ਪਾਸੇ ਤੋਂ ਸਟਾਰਟ ਹੋ ਜਾਊਗਾ, ਕਿਉਂਕਿ ਇੱਕ ਵਾਰੀ ਧਾਗਾ ਸਿੱਧੇ ਪਾਸੇ ਆ ਜਾਂਦਾ, ਇੱਕ ਵਾਰੀ ਉਲਟੇ ਪਾਸੇ। ਜਿਹੜੇ ਆਪਣੇ ਕੋਲ ਆ ਦੋ ਕੁੰਡੇ ਬਣਦੇ ਆ, ਇਹਨਾਂ ਨੇ ਤਾਂ ਆਪਣੇ ਐਂਡ ਤੱਕ ਇਸੇ ਤਰ੍ਹਾਂ ਹੀ ਬਣਦੇ ਜਾਣਾ। ਦੋ ਕੁੰਡੇ ਫਿਰ ਆਪਾਂ ਬਣਾ ਲਵਾਂਗੇ ਜਾਮਣੀ, ਇੱਕ ਗੁਲਾਬੀ, ਦੋ ਜਾਮਣੀ, ਐਂਡ 'ਤੇ ਆਪਣੇ ਫਿਰ ਦੋ ਗੁਲਾਬੀ ਆ ਗਏ। ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ ਜੀ ਇਹ। ਹੁਣ ਆਪਾਂ ਦੋ ਕੁੰਡੇ ਬਣਾ ਲਏ ਗੁਲਾਬੀ ਜੀ। ਇੱਥੇ ਆਪਾਂ ਪੰਜ ਕੁੰਡੇ ਜਾਮਣੀ ਦੇ ਬਣਾ ਲਵਾਂਗੇ। ਸਿੱਧੇ ਪਾਸੇ ਦੂਜੀ ਸਿਲਾਈ ਆਪਣੀ। ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਜਲਦੀ ਬਣ ਜਾਂਦਾ ਤੇ ਜ਼ਰੂਰ ਟਰਾਈ ਕਰਿਓ। ਆਪਣੇ ਕੋਲੇ ਹੁਣ ਬਚੀਆਂ ਉੱਨਾਂ ਪਈਆਂ, ਉਹਦੇ ਆਪਾਂ ਅੱਡੋ ਅੱਡ ਵੀ ਪਾ ਸਕਦੇ ਹਾਂ। ਜਿਵੇਂ ਆਪਾਂ ਹੁਣ ਇੱਥੇ ਦੋ ਰੰਗ ਦਾ ਹੀ ਬਣਾਉਂਦੇ ਹਾਂ, ਆਪਾਂ ਇੱਥੇ ਅਲੱਗ ਤੋਂ ਰੰਗ ਵੀ ਪਾ ਸਕਦੇ ਹਾਂ। ਹੁਣ ਜਦੋਂ ਆਪਾਂ ਇਹਨੂੰ ਡਿਜ਼ਾਈਨ ਨੂੰ ਬਣਾਉਂਦੇ ਆਵਾਂਗੇ ਤਾਂ ਹੁਣ ਆਪਣਾ ਇਹ ਧਾਗਾ ਸਿੱਧੇ ਪਾਸੇ ਆ ਜਾਊਗਾ ਜੀ। ਹੁਣ ਆਪਾਂ ਉਲਟੀ ਸਾਈਡ, ਹੁਣ ਆਪਾਂ ਇੱਥੇ ਤਿੰਨ ਕੁੰਡੇ ਬਣਾ ਲਵਾਂਗੇ। ਆਹ ਇੱਕ ਤਾਰ ਕੇ ਦੋ ਬਣਾ ਲਵਾਂਗੇ। ਅਗਲੇ ਹੁਣ ਆਪਾਂ ਤਿੰਨ ਕੁੰਡੇ ਜਾਮਣੀ ਬਣਾ ਲਵਾਂਗੇ। ਹੁਣ ਆਪਾਂ ਆਹ ਜਿਹੜਾ ਕੁੰਡਾ ਇਹਨੂੰ ਵੀ ਜਾਮਣੀ 'ਚ ਬਣਾ ਲਵਾਂਗੇ। ਗੁਲਾਬੀ ਆਪਣੇ ਹੁਣ ਇੱਥੇ ਚਾਰ ਬਣ ਜਾਣਗੇ ਜੀ। ਦੋ ਕੁੰਡੇ ਆਪਣੇ ਵਿਚਾਲੜੇ ਇੱਕ ਇੱਕ ਸਾਈਡ ਤੋਂ ਲੈ ਲਾਂਗੇ। ਐਂਡ 'ਤੇ ਵੀ ਆਪਣੇ ਕੋਲੇ ਤਿੰਨ ਕੁੰਡੇ ਜਾਂ ਗੁਲਾਬੀ ਹੋ ਗਏ। ਹੁਣ ਬਣਾਵਾਂਗੇ ਜੀ ਆਪਾਂ ਪੰਜ ਕੁੰਡੇ।
ਹੁਣ ਆਪਾਂ 5 ਕੁੰਡੇ ਜਾਮਣੀ ਦੇ ਬਣਾ ਲਵਾਂਗੇ ਜੀ। 2 ਕੁੰਡੇ ਗੁਲਾਬੀ, 5 ਕੁੰਡੇ ਜਾਮਣੀ ਰੰਗ ਦੇ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਆਪਾਂ 2 ਕੁੰਡੇ ਬਣਾਵਾਂਗੇ ਗੁਲਾਬੀ ਤੇ 2 ਬਣਾਵਾਂਗੇ ਜੀ ਜਾਮਣੀ ਤੇ ਇੱਕ ਗੁਲਾਬੀ ਫੇਰ ਬਣਾ ਲਵਾਂਗੇ ਵਿੱਚ ਵਾਲਾ। 2 ਗੁਲਾਬੀ, ਜਿਵੇਂ ਆਪਾਂ ਪਹਿਲੀ ਸਿਲਾਈ ਸਟਾਰਟ ਕੀਤੀ ਸੀ ਉਹ ਵਾਲੀ ਸਿਲਾਈ ਹੈ ਜੀ ਆਪਣੀ ਇਹ। ਬਸ ਥੋੜ੍ਹਾ ਜਿਹਾ ਉਲਟੀ ਸਿੱਧੀ ਸਿਲਾਈ ਕੁੰਡਿਆਂ ਦਾ ਧਿਆਨ ਰੱਖਿਓ, ਵੀਡੀਓ ਚੰਗੀ ਤਰ੍ਹਾਂ ਦੇਖ ਲਿਓ। ਪਰ ਬਾਕੀ ਡਿਜ਼ਾਈਨ ਬਹੁਤ ਸੋਹਣਾ ਅਤੇ ਸੌਖਾ ਬਣਦਾ ਜੀ, ਕੋਈ ਇਹਦੇ 'ਚ ਉਹ ਨਹੀਂ ਹੈਗਾ ਵੀ ਔਖਾ ਹੈ ਅਤੇ ਬਹੁਤ ਸੋਹਣਾ ਬਣਦਾ ਜੀ। ਆਹ ਲਓ ਜੀ, ਆਪਣੇ ਹੁਣ 2 ਡਿਜ਼ਾਈਨ ਬਣ ਗਏ। ਅਤੇ ਹੁਣ ਆਪਾਂ ਇੱਥੇ 2 ਸਿਲਾਈਆਂ ਆਪਣੀਆਂ ਫਿਰ ਤੋਂ ਆਹ ਵਾਲੀਆਂ ਬਣਾ ਲਵਾਂਗੇ। ਹੁਣ ਆਪਣਾ ਡਿਜ਼ਾਈਨ ਇਹ ਮੁੜ ਕੇ ਪਹਿਲਾਂ ਵਾਂਗੂ ਸਿੱਧੇ ਪਾਸੇ ਤੋਂ ਸਟਾਰਟ ਹੋ ਜਾਊਗਾ ਜੀ। ਫਿਰ ਬਹੁਤ ਸੋਹਣਾ ਲੱਗਦਾ। ਅਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਹਾਂ। ਦੇਖੋ ਜੀ, ਕਿਸੇ ਵੀ ਰੰਗ 'ਚ ਤੁਸੀਂ ਬਣਾ ਸਕਦੇ ਹੋ ਅਤੇ ਜ਼ਰੂਰ ਟਰਾਈ ਕਰਿਓ। ਅਤੇ ਜੇ ਆਪਣਾ ਦੱਸਣ ਦਾ, ਵੀਡੀਓ ਬਣਾਉਣ ਦਾ ਤਰੀਕਾ ਚੰਗਾ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਵੀ ਵੱਧ ਤੋਂ ਵੱਧ ਕਰ ਦਿਓ ਜੀ ਅਤੇ ਚੈਨਲ ਨੂੰ subscribe ਜੀ। ਅਤੇ ਵੀਡੀਓ ਐਂਡ ਤੱਕ ਦੇਖਿਓ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਡਿਜ਼ਾਈਨ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।